ਨਾ ਸੋਮਵੀਰ ਰੋਹਤਕ ਕੱਲੇ ਉਹਨੂੰ ਪੈਸੇ ਦੇਣੇ, ਨੋਟ ਕਰ ਲਿਓ, ਨੋਟ ਕਰਿਆ ਸਾਹਮਣੇ।
ਭੋਲਾ ਭੋਲਾ ਭੋਲਾ, ਦੇ ਫੈਸਲੇ।
ਪਰ ਨਹੀਂ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਸਵਰਗੀ ਜਗਤਾਰ ਸਿੰਘ ਦਾ ਪੋਤਾ ਤੇ ਰਣਜੀਤ ਸਿੰਘ ਦੇ ਪੁੱਤਰ ਨੇ ਐਲਾਨ ਕਰ ਦਿੱਤਾ ਕਿ ਆਉਣ ਵਾਲੇ ਅਗਲੇ ਮਹੀਨੇ ਪੰਜਾਬ ਦੇ ਮੁਕੇਰੀਆਂ ਇਲਾਕੇ ਦੇ ਜਿਹੜੇ ਮੇਲੇ ਹੋਣਗੇ, ਲਾਡਪੁਰੀਏ ਬੱਗੇ ਦਾ ਤੇ ਨਵ ਘਸੀਟਪੁਰੀਏ ਦਾ ਇਕਵੰਜਾ ਇਕਵੰਜਾ ਹਜ਼ਾਰ ਦੀ ਨਗਦ ਰਾਸ਼ੀ ਨਾਲ ਸਨਮਾਨ ਕੀਤਾ ਜਾਊਗਾ। ਤਾੜੀ ਮਾਰੋ ਯਾਰ ਖੁੱਲ ਕੇ ਜ਼ੋਰਦਾਰ।
ਤਾੜੀ ਜ਼ੋਰਦਾਰ ਮਾਰ ਦਿਓ। ਇਹ ਥੰਮ ਪ੍ਰਮੋਟਰ ਹੈ, ਇਹ ਝੋਟਾ ਪ੍ਰਮੋਟਰ ਹੈ, ਕਿਉਂਕਿ ਮੈਨੂੰ ਅੱਜ ਵੀ ਪਤਾ ਜਦੋਂ ਛੇ ਅਕਤੂਬਰ ਨੂੰ ਲਾਡਪੁਰੀਏ ਨੂੰ ਗੱਡੀ ਮਿਲੀ ਹੈ ਤੇ ਤਾਜ ਦਾ ਬਹੁਤ ਵੱਡਾ ਯੋਗਦਾਨ ਸੀ ਉਸ ਗੱਡੀ ਦੇ ਵਿੱਚ। ਤੇ ਜਦੋਂ ਨਵ ਨੂੰ ਲੰਡੀ ਜੀਪ ਮਿਲੀ ਹੈ ਅਠਾਈ ਦਸੰਬਰ ਨੂੰ, ਉਹਦੇ ਵਿੱਚ ਵੀ ਤਾਜ ਲੁਬਾਣੇ ਦਾ ਬਹੁਤ ਵੱਡਾ ਯੋਗਦਾਨ ਸੀ। ਹੁਣ ਭਰਾਵਾਂ ਨੇ ਐਲਾਨ ਕਰ ਦਿੱਤਾ ਕਿ ਆਉਣ ਵਾਲੇ ਕੱਪ ਦੇ ਵੱਡੇ ਮਾਨ ਤੇ ਸਨਮਾਨ ਹੋਣਗੇ।